ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਆਦਮਪੁਰ ਤੋਂ।
ਆਦਮਪੁਰ ਤੋਂ, ਜ਼ਿਲ੍ਹਾ ਜਲੰਧਰ 'ਚ ਹੀ ਪੈਂਦਾ। ਕਿੱਦਾਂ, ਕੀ ਕੋਈ ਮੁੱਦੇ ਲੈ ਕੇ ਆਏ ਹੋ ਜਾਂ ਕੀ ਇਸ ਕੰਮ ਨੂੰ ਮੋਦੀ ਸਾਹਿਬ ਨੂੰ ਦੇਖਣ ਆਏ ਹੋ, ਸੁਣਨ ਆਏ ਹੋ?
ਮੋਦੀ ਸਾਹਿਬ ਦੇ ਕੰਮ ਜਿਹੜੇ ਮੋਦੀ ਸਾਹਿਬ ਨੇ ਕੀਤੇ ਆ ਪੰਜਾਬ ਦੇ, ਇੰਨੇ ਪ੍ਰਧਾਨ ਮੰਤਰੀ ਕਿਸੇ ਨੇ ਨਹੀਂ ਕੀਤੇ ਜਿੰਨੇ ਮੋਦੀ ਨੇ ਕੀਤੇ। ਜੇ ਕੋਰੀਡੋਰ ਬਣਾਇਆ ਤਾਂ ਪ੍ਰਧਾਨ ਮੰਤਰੀ ਬਣਾਇਆ, ਜੇ 84 ਦੰਗੇ ਦਾ ਸਾਥ ਹੋਇਆ ਤਾਂ ਪ੍ਰਧਾਨ ਮੰਤਰੀ ਮੋਦੀ ਨੇ ਦਵਾਇਆ। ਅੱਜ ਪੰਜਾਬ ਦੇ ਵਿੱਚ ਉਹ ਪੂਰੀ ਲਹਿਰ ਦੌੜ ਪਈ ਆ ਔਰ ਹੁਣ ਮੋਦੀ ਸਾਹਿਬ ਜਿੱਤੂਗੇ, ਆਪਾਂ 13 13 ਸੀਟਾਂ ਜਿੱਤਾਂਗੇ ਔਰ ਉਸ ਤੋਂ ਬਾਅਦ 2027 ਵਿੱਚ खिलूगा कमल का फूल, लड़ेगा दुश्मनों से, बांटेगा मुस्कान, सुशील भाई अपना, जलंधर की आन बान शान, केंद्र में सरकार हमारी है, अब पंजाब की बारी है, अब पंजाब की बारी है।
ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਕਿੱਥੋਂ ਆਏ ਹੋ ਜੀ?
ਜਲੰਧਰ ਤੋਂ ਆਏ ਆ ਜੀ, ਬਸਤੀ ਦਾਨਿਸ਼ਮੰਦਾਂ ਤੋਂ, ਰਿੰਕੂ ਦੇ ਏਰੀਆ ਚੋਂ। ਸਾਡਾ ਰਿੰਕੂ ਜਿੰਦਾਬਾਦ। ਹਰ ਹਰ ਮੋਦੀ, ਘਰ ਘਰ ਮੋਦੀ।
ਔਰ ਕਿੱਦਾਂ ਲੱਗਦਾ ਤੁਹਾਨੂੰ ਇਸ ਵਾਰ, ਕੀ ਲੱਗ ਰਿਹਾ?
ਸਾਡੀ ਹੀ ਜਿੱਤੀ ਏ, ਸਾਡੀ ਜਿੱਤੀ ਸੀਟ ਹੈ, ਸਾਡੀ ਜਿੱਤੀ ਸੀਟ ਹੈ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ।
ਜਲੰਧਰ ਦੇ ਪੀਏਪੀ ਗਰਾਊਂਡ ਦੇ ਵਿੱਚ ਇਸ ਵੇਲੇ ਖੜੇ ਆ, ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਗਭਗ 5:30 ਵਜੇ ਜਿਹੜੇ ਇੱਥੇ ਆਏ ਆ। ਹਜੂਮ ਇੰਨਾ ਜ਼ਿਆਦਾ ਸੀਗਾ ਕਿ ਅੰਦਰ ਐਂਟਰ ਹੋਣਾ ਜਿਹੜਾ ਉਹ ਵੀ ਕਹਿ ਲਓ ਲੋਕ ਵਾਪਸ ਜਾ ਰਹੇ ਆ, ਲੇਕਿਨ ਹਜੇ ਤੱਕ ਨਰਿੰਦਰ ਮੋਦੀ ਜਿਹੜੇ ਪ੍ਰਾਈਮ ਮਿਨਿਸਟਰ ਇੰਡੀਆ ਦੇ, ਉਹਨਾਂ ਦਾ ਜਿਹੜਾ ਭਾਸ਼ਣ ਚੱਲ ਰਿਹਾ, ਜਿਹੜੇ ਲੋਕ ਦੇਖ ਨਹੀਂ ਸਕੇ, ਉਹਨਾਂ ਨੂੰ ਅੰਦਰ ਜਾ ਨਹੀਂ ਸਕੇ, ਉਹ ਲੋਕ ਵਾਪਸ ਜਾ ਰਹੇ ਆ। ਇਹ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਤੇ ਤੁਹਾਨੂੰ ਕੀ ਲੱਗਦਾ ਇਸ ਵਾਰ ਪੰਜਾਬ ਦੇ ਵਿੱਚ ਬੀਜੇਪੀ ਇੰਡੀਵਿਜੂਅਲ ਲੜ ਰਹੀ ਆ, ਕਿੱਦਾਂ ਬੀਜੇਪੀ ਦਾ ਕਿੱਦਾਂ ਰਹੂਗਾ ਪ੍ਰੋਗਰਾਮ?
ਬੀਜੇਪੀ 13 ਚੋਂ 13 ਸੀਟਾਂ ਜਿੱਤੇਗੀ, ਮੋਦੀ ਜੀ 400 ਪਾਰ ਜਾਣਗੇ ਕੇਂਦਰ ਸਰਕਾਰ ਦੇ ਵਿੱਚ, ਇਤਿਹਾਸ ਰਚਿਆ ਜਾਏਗਾ ਇਸ ਵਾਰੀ।
ਸੋ ਇਸ ਵੇਲੇ ਅੱਜ ਕੁਝ ਮੁੱਦੇ ਲੈ ਕੇ ਆਏ ਹੋ ਜਾਂ ਮੋਦੀ ਸਾਹਿਬ ਨੂੰ ਦੇਖਣ ਆਏ ਹੋ?
ਮੋਦੀ ਸਾਹਿਬ ਨੂੰ ਸੁਣਨ ਆਏ ਆ ਔਰ ਇੱਕ ਮੈਸੇਜ ਦੇਣ ਆਏ ਆ। ਜਿਸ ਤਰ੍ਹਾਂ ਦੀ ਭਾਰੀ ਭਾਰੀ ਭੀੜ ਹੁੰਗਾਰਾ ਭਰ ਰਹੀ ਹੈ ਪੰਜਾਬ ਦੇ ਵਿੱਚ, ਇਹ ਪੰਜਾਬ ਦੇ ਵਿੱਚ ਇੱਕ ਦੀਵਾਰ ਤੇ ਲਿਖਿਆ ਹੋਇਆ ਕਲੀਅਰ ਹੈ ਕਿ ਇਸ ਵਾਰ ਮੋਦੀ ਸਰਕਾਰ ਦੁਬਾਰਾ ਬਣੇਗੀ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਮੋਦੀ
ਰਮਾਨਪੁਰ, ਜਲੰਧਰ ਕੈਂਟ ਜੀ।
ਜਲੰਧਰ ਕੈਂਟ ਤੋਂ ਕੀ ਕਹਿਣਾ ਚਾਹੁੰਦੇ ਆ?
ਅਸੀਂ ਇਹ ਚਾਹੁੰਦਾ ਚਾਹੁੰਦੇ ਜੀ, ਭਾਜਪਾ ਸਾਡੇ ਪੰਜਾਬ 'ਚ ਆਉਣੀ ਚਾਹੀਦੀ ਆ, ਕਿਉਂਕਿ ਮੋਦੀ ਨੇ ਬਹੁਤ ਕੁਝ ਕੀਤਾ ਜੀ ਸਾਡੇ ਲਈ। ਮੋਦੀ ਨੇ ਜਿਹੜੇ ਪੁਰਾਣੇ ਮਕਾਨ ਸੀ, ਉਹ ਸਾਰੇ ਗਰੀਬਾਂ ਨੂੰ ਨਵੇਂ ਮਕਾਨ ਬਣਾ ਕੇ ਦਿੱਤੇ ਜੀ। ਮੋਦੀ ਸਰਕਾਰ ਸਾਡੇ ਪੰਜਾਬ 'ਚ ਆਉਣੀ ਚਾਹੀਦੀ ਆ, ਕਿਉਂਕਿ ਮੋਦੀ ਨੇ ਸਾਰਾ ਕੁਝ ਕੀਤਾ ਆਪਣੇ ਪੰਜਾਬ ਨੂੰ ਦੇ ਵਿੱਚ। ਮੋਦੀ ਸਰਕਾਰ ਆਉਣੀ ਚਾਹੀਦੀ ਹੈ।
ਕੀ ਕਹਿਣਾ ਚਾਹੁੰਦੇ ਆ?
ਉਹਦੇ ਬਾਰੇ ਇਦਾਂ ਆ ਜੀ, ਜਿਹੜੇ ਮੋਹਲੇ ਬੰਦੇ ਨਾ ਆਪਣਾ ਨਾਮ ਕਰੀ ਜਾਂਦੇ ਆ, ਮੋਦੀ ਦਾ ਕਰਦਾ ਮੋਦੀ ਆ ਜੀ।
ਤੁਹਾਨੂੰ ਲੱਗਦਾ ਸੈਂਟਰ ਸਰਕਾਰ ਦੀਆਂ ਸਕੀਮਾਂ ਆ ਰਹੀਆਂ ਪੰਜਾਬ 'ਚ?
ਬਹੁਤ ਆ ਰਹੀਆਂ ਜੀ, ਬਹੁਤ ਦਿੱਤੀਆਂ ਹੋਈਆਂ ਗਰੀਬਾਂ ਨੂੰ, ਬਹੁਤ ਦਿੱਤੀਆਂ ਹੋਈਆਂ ਗਰੀਬਾਂ ਨੂੰ, ਬਹੁਤ ਸਹੂਲਤਾਂ ਦਿੱਤੀਆਂ ਹੋਈਆਂ, ਸਿਲੰਡਰ ਦਿੱਤੇ ਆ ਜੀ ਗਰੀਬਾਂ ਨੂੰ, ਉਹਨਾਂ ਦੇ ਮਕਾਨ ਜਿਹੜੇ ਪੁਰਾਣੇ ਮਕਾਨ ਸੀਗੇ ਉਹ ਮੋਦੀ ਸਰਕਾਰ ਨੇ ਬਣਾਏ ਹੋਏ ਆ।
आज देश भी समझ रहा है, जब तक कांग्रेस है, देश एक स्वर से कह रहा है, देश ने नारा बुलंद किया है, 4 जून, 4 जून, 4 जून।
ਸੋ ਆ ਕੁਝ ਹੈਗੇ ਆ ਨੌਜਵਾਨ ਜਿਹੜੇ ਬੀਜੇਪੀ ਦੇ ਜਿਹੜੇ ਸਮਰਥਕ ਵੀ ਆ, ਆਏ ਆ, ਨਰਿੰਦਰ ਮੋਦੀ ਦੇ ਦਰਸ਼ਨ ਕਰਨ ਆਏ ਸੀਗੇ। ਦਿਖੇ ਕਿ ਨਹੀਂ? ਪੰਡਾਲ ਦੇ ਅੰਦਰ ਐਂਟਰੀ ਹੋਈ ਤੁਹਾਡੀ?
ਹਾਂਜੀ ਹਾਂਜੀ, ਹੋਈ, ਸਾਡੇ ਕੋਲ ਪਾਸ ਹੈ ਜੀ, ਵੀ ਆਈ ਵੀ।
ਨਹੀਂ, ਫਿਰ ਅੰਦਰ ਬੈਠੇ ਸੀ ਤੁਸੀਂ?
ਅੰਦਰ ਬੈਠੇ ਦੇ, ਹਾਂਜੀ।
ਤੇ ਕਿੱਦਾਂ ਕਿੱਦਾਂ ਦਾ ਲੱਗਿਆ ਭਾਸ਼ਣ ਉਹਨਾਂ ਦਾ?
ਵਧੀਆ ਜੀ, ਬਹੁਤ ਵਧੀਆ। ਮੋਦੀ ਸਾਹਿਬ ਨੇ ਜਿਤਾਣਾ ਸੀ।
ਜਿਤਾਉਣਾ?
ਹਾਂਜੀ ਹਾਂਜੀ।
ਠੀਕ ਹੈ। ਸੋ 2027 ਦੇ ਵਿੱਚ ਕੀ ਲੱਗਦਾ ਤੁਹਾਨੂੰ? ਹਾਂਜੀ, ਕੀ ਕਿਹੜੀ ਸਰਕਾਰ?
100% ਜਿੱਤਣਾ ਜੀ, 100%।
100%, ਠੀਕ ਹੈ।